ਨਿੱਤ ਕੋਈ ਨਾ ਕੋਈ ਅਜਿਹੀ ਘਟਨਾ ਸਾਹਮਣੇ ਆ ਹੀ ਜਾਂਦੀ ਹੈ ਕਿ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਂਦੇ ਹੋ। ਤੁਹਾਨੂੰ ਅਸੀਂ ਇੱਕ ਅਜਿਹੀ ਘਟਨਾ ਦੱਸਣ ਲੱਗੇ ਹਾਂ ਕਿ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਬੇਰੋਜ਼ਗਾਰੀ ਵਧਣ ਕਰਕੇ ਨੌਕਰੀ ਦੀ ਹੋੜ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਅੱਜ ਨੌਕਰੀ ਦੇ ਨਾਮ ਤੇ ਅਸੀਂ ਕਿਸੇ ਦੀਆਂ ਵੀ ਗੱਲਾਂ 'ਚ ਆ ਜਾਂਦੇ ਹਾਂ, ਪਰ ਕੁਝ ਲੋਕ ਕੈਬਨਿਟ ਮੰਤਰੀ ਦੇ ਨਜ਼ਦੀਕੀ ਅਤੇ ਪੀਏ ਦੱਸ ਕੇ ਲੋਕਾਂ ਨੂੰ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਠੱਗ ਵੀ ਰਹੇ ਨੇ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਮਲੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਡਿਪਟੀ ਸਪੀਕਰ ਅਜਾਇਬ ਸਿੰਘ ਭੱਟੀ ਦਾ ਨਕਲੀ ਪੀਏ ਬਣ ਕੇ ਲੋਕਾਂ ਨੂੰ ਮਿਡ ਡੇ ਮੀਲ ਦੀ ਨੌਕਰੀ ਦਿਵਾਉਣ ਲਈ ਠੱਗੀ ਮਾਰ ਕੇ ਪੈਸੇ ਖਾਂਦਾ ਸੀ। ਪੁਲਿਸ ਨੇ ਦੱਸਿਆ ਕਿ ਦੋਸ਼ੀ ਤੇ ਧਾਰਾ ਚਾਰ ਸੌ ਵੀਹ ਅਤੇ ਚਾਰ ਸੌ ਉੱਨੀ ਤਹਿਤ ਮਾਮਲਾ ਦਰਜ ਕਰਕੇ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਮਾਮਲਾ ਇਹ ਸ਼ੇਖੂ ਪਿੰਡ ਦਾ ਰਹਿਣ ਵਾਲਾ ਹੈ। ਇਹਦਾ ਨਾਂ ਹੈਗਾ ਹੈ ਗੁਰਮੀਤ ਸਿੰਘ ਉਰਫ ਨਛੱਤਰ ਨਛੱਤਰ ਸਿੰਘ ਸਨ of Bhola Singh ਜੀ, ਪੋਲਾ ਸਨ of Gurbachan Singh. ਇਹ ਆਪਣੇ ਸਾਬਕਾ ਆਪਣੇ ਸਪੀਕਰ ਸਾਹਿਬ ਜਿਹੜੇ ਆਪਣੇ ਮਲੋਟ ਹਲਕੇ ਦੇ ਐਮ ਐਲ ਏ, ਉਹਨਾਂ ਨਾਲ ਉਹਨਾਂ ਦਾ ਨਾਂ ਲੈ ਕੇ ਮਿਡ ਡੇ ਮੀਲ ਵਿੱਚ ਔਰਤਾਂ ਨੂੰ ਝਾਂਸਾ ਦੇ, ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਦੇ ਪਾਸੋਂ ਇਹਨੇ ਗਲਤ ਦਸਤਾਵੇਜ਼ ਦਸਤਾਵੇਜ਼ ਬਣਾ ਕੇ ਅਤੇ ਉਹਨਾਂ ਨਾਲ ਪਰ ਲੇਡੀਜ਼ ਹਜ਼ਾਰ ਹਜ਼ਾਰ ਰੁਪਏ ਦੀ ਠੱਗੀ ਮਾਰੀ ਹੈ। ਅੱਜ ਤੱਕ ਤਾਂ ਚਾਰ ਪੰਜ ਪੰਜ ਕੁ ਲੇਡੀਜ਼ ਸਾਹਮਣੇ ਆਈਆਂ, ਹੋਰ ਔਰਤਾਂ ਤੋਂ ਵੀ ਇਹਦੇ ਠੱਗੀ ਮਾਰਨ ਦੀ ਗੱਲ ਸਾਹਮਣੇ ਆ ਸਕਦੀ।
ਕੀ ਮਾਮਲਾ ਦਰਜ ਕੀਤਾ ਹੈ, ਕੀ ਧਾਰਾ ਲਾਈ ਹੈ?
ਇਸ ਧਾਰਾ ਇਹਦੇ ਚਾਰ ਸੌ ਉੱਨੀ, ਚਾਰ ਸੌ ਵੀਹ ਆਈ ਪੀ ਸੀ ਤਹਿਤ ਇਹਦੇ ਤੇ ਮੁਕੱਦਮਾ ਦਰਜ ਕਰਤਾ ਹੈ।
ਦੋਸ਼ੀ ਨਛੱਤਰ ਸਿੰਘ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਸਰ, ਮਜਬੂਰੀ ਮੇਰੀ ਇਹ ਸੀ ਕਿ ਮੇਰੇ ਘਰੇ ਤੋਂ ਛੋਟੇ ਛੋਟੇ ਬੱਚੇ ਹੈ ਜੀ, ਇੱਕ ਦਿਹਾੜੀ ਕਰਨ ਵਾਲਾ ਮਜ਼ਦੂਰ ਬੰਦਾ ਜੀ ਮੈਂ। ਮੈਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਮੇਰੇ ਚਾਰ ਮਹੀਨੇ ਹੋ ਗਏ ਸੀ, ਮੈਨੂੰ ਕੰਮ ਨਹੀਂ ਮਿਲਿਆ ਸੀ ਕੋਈ ਜੀ। ਸਰ, ਭੱਟੀ ਸਾਹਿਬ ਨਾਲ ਸਾਡਾ ਤਾਂ ਵੈਸੇ ਤਾਂ ਚਾਰ ਪੀੜ੍ਹੀਆਂ ਹੋ ਗਈਆਂ ਕਾਂਗਰਸ ਦੇ ਨਾਲ ਰਲਿਆਂ ਨੂੰ ਜੀ, ਬਾਬੂ ਸਿੰਘ ਕੈਟ ਲੈ ਕੇ ਜੀ। ਹਾਂਜੀ, ਚਾਰ ਪੀੜ੍ਹੀਆਂ ਤੋਂ ਅਸੀਂ ਉਹਨਾਂ ਨਾਲ ਹੀ ਹਾਂ ਜੀ, ਕਾਂਗਰਸ ਦੇ ਨਾਲ ਹੀ। ਸਰ,
ਤੁਹਾਡੇ ਪਿੰਡ ਦਾ ਕਿਹੜਾ ਕਾਂਗਰਸੀ ਆਗੂ ਹੈ ਜਿਹਦੇ ਨਾਲ ਤੁਹਾਡਾ ਉੱਠਣ ਬਹਿਣ ਬਾਹਲਾ ਸੀ?
ਸਾਡੇ ਸ਼ੁਰੂ ਤੋਂ ਤਾਂ ਅਸੀਂ ਐਟਲੇ ਕੇ ਬਰਾੜ ਨਾਲ ਹੀ ਰਹਿੰਦੇ ਰਹੇ, ਸਾਡੀਆਂ ਚਾਰ ਪੀੜ੍ਹੀਆਂ ਉਹਨਾਂ ਨਾਲ ਹੀ ਬੀਤੀਆਂ ਜੀ ਸਾਡੀਆਂ।
ਹੁਣ ਤੁਹਾਨੂੰ ਪਛਤਾਵਾ ਹੋ ਰਿਹਾ ਇਸ ਦਾ?
ਬਹੁਤ ਜ਼ਿਆਦਾ ਜੀ।
ਕੱਲ੍ਹ ਨਾ ਜੀ ਸਾਡੇ ਕੋਲੇ ਰਹੀਸ਼ ਕੌਰ ਨਾਂ ਦਾ ਮੁੰਡਾ ਸੀ, ਵਾਰਡ ਨੰਬਰ ਦਸ ਤੋਂ ਜੀ, ਮਲੋਟ ਹਲਕੇ ਤੋਂ ਹੈ ਜੀ। ਉਹਨਾਂ ਦਾ ਜਦੋਂ ਸਾਡੇ ਕੋਲੇ ਆਇਆ, ਕਹਿੰਦੇ ਵੀ ਗੁਰਮੀਤ ਸਿੰਘ ਕੋਈ ਨਕਲੀ, ਉਹਨਾਂ ਨੇ ਕਿਹਾ ਗੁਰਮੀਤ ਸਿੰਘ ਦਾ ਇੱਕ ਭੱਟੀ ਸਾਹਿਬ ਦਾ ਪੀ ਏ ਹੈ। ਅਸੀਂ ਕਿਹਾ ਜੀ ਜਦੋਂ ਗੁਰਮੀਤ ਸਿੰਘ ਸਾਰੇ ਤਾਂ ਹੁਣ ਅਸੀਂ ਵੀ ਦਫ਼ਤਰ 'ਚ ਰਹਿੰਦੇ ਹਾਂ ਜੀ, ਜਦੋਂ ਟਾਈਮ ਆਪਦਾ ਜਿੰਨਾ ਕੁ ਨਿਕਲਦਾ, ਉਹਦੇ ਵਿੱਚ ਦੇਖਿਆ ਗੁਰਮੀਤ ਕੁਮਾਰ ਨਾਂ ਦਾ ਤਾਂ ਮੁੰਡਾ ਕੋਈ ਪੀ ਏ ਹੈ ਹੀ ਨਹੀਂ ਜੀ ਉੱਥੇ ਜੀ। ਮਨੀਸ਼ ਹੈਗਾ ਜੀ, ਮਨੀਸ਼ ਆ, ਪ੍ਰੋਫੈਸਰ ਬਲਜੀਤ ਸਿੰਘ ਗਿੱਲ ਹੈ ਜੀ, ਉਹ ਬੰਦੇ ਹੈ ਜੀ ਜਿਹੜੇ। ਚਲੋ ਅਸੀਂ ਵੀ ਉਹ ਜਦੋਂ ਉਹਨਾਂ ਨੇ ਇਤਲਾਹ ਦਿੱਤੀ ਅਤੇ ਅਸੀਂ ਕਿਹਾ, ਉਹਨੂੰ ਦੱਸਿਆ ਵੀ ਇਹ ਤਾਂ ਹੈ ਨਹੀਂ ਆ ਵੀ ਬੰਦਾ ਗੁਰਮੀਤ ਕੁਮਾਰ ਨਾਂ ਦਾ ਦਾ ਮੁੰਡਾ ਜੀ, ਹਰੀਸ਼ ਕੁਮਾਰ ਗੁਰਮੀਤ ਸਿੰਘ ਦੇ ਨਾਮ ਦਾ ਜੀ। ਫੇਰ ਮੁੜ ਕੇ ਅਸੀਂ ਆਪਦੇ ਹਿਸਾਬ ਨਾਲ ਉਹਦੀ ਵੈਰੀਫਿਕੇਸ਼ਨ ਕਰਾਈ, ਤਾਂ ਜਦੋਂ ਉਸ ਬੰਦੇ ਹਰੀਸ਼ ਕੁਮਾਰ ਨੂੰ ਕਿਹਾ ਵੀ ਉਸ ਬੰਦੇ ਨੂੰ ਬੁਲਾ, ਸਾਨੂੰ ਦੱਸ ਕਿੱਥੇ ਹੈ ਜੀ।
ਤੇ ਜਦੋਂ ਆਪਦੇ ਹਿਸਾਬ ਨਾਲ ਅਸੀਂ ਉਹਦਾ ਕੋਈ ਪਤਾ ਕਰਵਾਇਆ ਜੀ ਬੰਦੇ ਨੂੰ, ਫਿਰ ਪੁਲਿਸ ਨੂੰ ਇਨਫਾਰਮ ਕੀਤਾ, ਉਹਨੂੰ ਦਬੋਚਿਆ ਜੀ। ਦਬੋਚ ਕੇ ਉਹ ਜਾਅਲੀ ਨਿਕਲਿਆ ਜੀ। ਉਹ ਲੋਕਾਂ ਤੋਂ ਪੈਸੇ ਲੈਂਦਾ ਸੀ, ਨੌਕਰੀ ਦਵਾਉਣ ਦੇ ਨਾਂ 'ਤੇ ਝਾਂਸਾ ਦਿੰਦਾ ਸੀਗਾ। ਕੋਈ ਲੇਡੀਜ਼ ਵਗੈਰਾ ਨੂੰ ਫੋਨ ਵੀ ਕਰਦਾ ਸੀਗਾ ਵੀ ਮੈਂ ਤੁਹਾਨੂੰ ਆਂਗਣਵਾੜੀ ਵਗੈਰਾ 'ਚ ਲਵਾ ਦੂੰਗਾ, ਕੋਈ ਇਸ ਤਰ੍ਹਾਂ ਕਰ ਦੂੰਗਾ। ਕਿਸੇ ਤੋਂ ਥੋੜ੍ਹੇ ਥੋੜ੍ਹੇ ਪੈਸੇ ਲੈ ਲੈਂਦਾ ਜੀ, ਕਿਸੇ ਤੋਂ ਪੰਜ ਸੌ ਲੈ ਲਿਆ, ਹਜ਼ਾਰ ਲੈ ਲਿਆ, ਦੋ ਹਜ਼ਾਰ ਲੈ ਲਿਆ ਜੀ। ਇਸ ਤਰ੍ਹਾਂ ਹੁਣ ਅਸੀਂ ਪੁਲਿਸ ਦੇ ਹਵਾਲੇ ਕਰਤਾ ਜੀ ਉਹਨੂੰ ਫੜ ਕੇ ਜੀ। ਅਤੇ ਉਹ ਸਾਡੇ ਲੀਡਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਜਾਂਦਾ ਸੀ। ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਜੀ, ਅਸੀਂ ਉਹ ਕਾਰਵਾਈ ਕਰਵਾਤੀ ਜੀ। ਤੇ ਹੁਣ ਮਾਣਯੋਗ ਜੋ ਵੀ ਪ੍ਰਸ਼ਾਸਨ ਉਹ ਕਰ ਰਿਹਾ ਜੀ, ਉਹਨਾਂ ਦੇ ਹਵਾਲੇ ਕਰਤਾ ਜੀ ਉਹਨੂੰ ਜੀ।
ਮਨੋਰੰਜਨ ਭਰਪੂਰ ਜਾਣਕਾਰੀ ਲਈ ਸਾਡੇ Channel Punjabi ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।